ਉਂਗਲ, ਇੱਕ ਤਾਂ ਮੇਰੀ ਉਂਗਲ ਵੱਢੀ ਗਈ, ਇੱਕ ਉਂਗਲ ਮੇਰੀ ਕੱਟ ਲੱਗ ਗਈ, ਟਾਂਕੇ ਲੱਗੇ ਜੀ ਮੇਰੇ ਹੱਥ ਤੇ। ਅਸੀਂ ਪਰਲੇ ਪਾਸੇ ਟੱਪ ਕੇ ਵਾਹਨ ਦੇ ਵਿੱਚ ਵੜ ਗਏ ਜੀ, ਉਹ ਸਾਡਾ ਮੋਟਰਸਾਈਕਲ ਲੈ ਕੇ ਭੱਜ ਗਏ।
ਅਮਰਨਾਥ ਯਾਤਰਾ ਤੇ ਜਾ ਰਹੇ ਤੀਰਥ ਯਾਤਰੀਆਂ ਤੇ ਲੁਟੇਰਿਆਂ ਦੇ ਵੱਲੋਂ ਹਮਲਾ ਕੀਤਾ ਗਿਆ। ਨੈਸ਼ਨਲ ਹਾਈਵੇ ਤੇ ਹਮਲਾ ਹੋਇਆ ਹੈ। ਸੋ ਦੱਸ ਦਈਏ ਕਿ ਅੱਜ ਸਵੇਰੇ 3 ਵਜੇ ਰਾਸ਼ਟਰੀ ਰਾਜਮਾਰਗ 54 ਤੇ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਆਏ ਅਮਰਨਾਥ ਜਾ ਰਹੇ ਯਾਤਰੀ ਤੇ ਲੁਟੇਰਿਆਂ ਨੇ ਹਮਲਾ ਕਰਕੇ ਉਹਨਾਂ ਨੂੰ ਗੰਭੀਰ ਰੂਪ ਨਾਲ ਜ਼ਖਮੀ ਕਰ ਦਿੱਤਾ। ਉਹਨਾਂ ਦੇ ਕੋਲੋਂ ਨਗਦੀ, ਸਮਾਨ, ਬਾਈਕਾਂ ਲੁੱਟ ਕੇ ਫਰਾਰ ਹੋ ਗਏ। ਜਾਣਕਾਰੀ ਮੁਤਾਬਕ 11 ਮੋਟਰਸਾਈਕਲਾਂ ਤੇ ਸਵਾਰ ਹੋ ਕੇ ਲਗਭਗ 22 ਯਾਤਰੀਆਂ ਦਾ ਇੱਕ ਸਮੂਹ ਅਮਰਨਾਥ ਯਾਤਰਾ ਲਈ ਜਾ ਰਿਹਾ ਸੀ ਅਤੇ ਜਦੋਂ ਲਗਭਗ 3 ਵਜੇ ਫਰੀਦਕੋਟ ਦੇ ਕੋਲ ਪਹੁੰਚੇ, ਚਹਿਲ ਪਿੰਡ ਦੇ ਕੋਲ ਪਹੁੰਚੇ ਤਾਂ ਸਮੂਹ ਦੇ ਵਿੱਚ ਇੱਕ ਮੋਟਰਸਾਈਕਲ ਤੇ ਸਵਾਰ ਯਾਤਰੀਆਂ ਨੇ ਉੱਥੇ ਹਮਲਾ ਕਰ ਦਿੱਤਾ। ਤਿੰਨ ਲੁਟੇਰਿਆਂ ਨੇ ਤੇਜ਼ਧਾਰ ਹਥਿਆਰ ਤੇ ਲਾਠੀਆਂ ਨਾਲ ਹਮਲਾ ਕੀਤਾ, ਜਿਸ ਵਿੱਚ ਇੱਕ ਯਾਤਰੀ ਦੀ ਉਂਗਲੀ ਕੱਟ ਗਈ, ਦੂਜੇ ਦੀਆਂ ਲੱਤਾਂ ਤੇ ਸੱਟਾਂ ਵੱਜੀਆਂ ਨੇ। ਸੋ ਦੱਸ ਦਈਏ ਕਿ ਯਾਤਰੀ ਨੇ ਦੱਸਿਆ ਕਿ ਉਹਨਾਂ ਦੀਆਂ ਮੋਟਰਸਾਈਕਲਾਂ ਅੱਗੇ ਪਿੱਛੇ ਆ ਰਹੀਆਂ ਸੀ। ਲੁਟੇਰੇ ਨੇ ਪਹਿਲਾਂ ਇੱਕ ਬਾਈਕ ਸਵਾਰ ਯਾਤਰੀ ਤੇ ਹਮਲਾ ਕੀਤਾ, ਫਿਰ ਉਹ ਬਚ ਕੇ ਭੱਜ ਨਿਕਲੇ। ਬਾਅਦ ਵਿੱਚ ਦੂਜੀ ਬਾਈਕਾਂ ਤੇ ਆ ਰਹੇ ਦੋ ਮੁੰਡਿਆਂ ਤੇ ਹਮਲਾ ਕੀਤਾ, ਜਿਨ੍ਹਾਂ ਦੀ ਹੱਥਾਪਾਈ ਵੀ ਆਪਸ 'ਚ ਹੋਈ ਅਤੇ ਲੁੱਟ ਵੀ ਕੀਤੀ ਹੈ। ਸੋ ਦੱਸ ਦਈਏ ਕਿ ਇਸ ਵੇਲੇ ਯਾਤਰੀਆਂ ਦੇ ਵੱਲੋਂ ਅਜਿਹੀਆਂ ਸਥਿਤੀਆਂ ਤੇ ਚਿੰਤਾ ਪ੍ਰਗਟ ਕੀਤੀ ਗਈ ਤੇ ਪੰਜਾਬ 'ਚ ਅਜਿਹੀਆਂ ਘਟਨਾਵਾਂ ਦਾ ਜੋ ਵੱਧਦੀਆਂ ਜਾ ਰਹੀਆਂ ਹੈ, ਇਸ ਤੇ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਗੱਲ ਕਹੀ ਹੈ।
ਮੈਂ ਤੁਹਾਡਾ ਅਜੇ, ਕੀ ਘਟਨਾ ਵਾਪਰੀ ਜਿਹੜਾ ਤੁਸੀਂ ਜੋ ਯਾਤਰਾ ਤੇ ਜਾ ਰਹੇ
ਅਜੇ ਕੁਮਾਰ। ਅਸੀਂ ਨਾ ਜੀ ਜੀਦਾ ਪਿੰਡ ਤੋਂ 2 ਵਜੇ ਚੱਲੇ ਸੀ ਅਮਰਨਾਥ ਯਾਤਰਾ ਵਾਸਤੇ।
ਜੀ?
ਪਹਿਲਾਂ ਹੀ ਸਾਡੇ ਨਾਲ ਜੀ ਇੱਕ ਮੋਟਰਸਾਈਕਲ ਤੇ ਉਹਨਾਂ ਨੇ ਤਿੰਨ ਬੰਦੇ, ਇੱਕ ਬੰਦੇ ਨੇ ਜੀ ਡਾਂਗ ਮਾਰੀ, ਉਹ ਵੱਜਦਾ ਵੱਜਦਾ ਉਹ ਬਚ ਗਿਆ ਜੀ। ਫਿਰ ਅਸੀਂ ਆਗੜ ਪਿਛੜ ਹੋ ਗਏ ਜੀ। ਫਿਰ ਬੰਦਾ ਆਇਆ ਨਿਕਲ ਕੇ ਇੱਕ, ਮੈਂ ਆਪ ਮੋਟਰਸਾਈਕਲ ਚਲਾ ਰਿਹਾ ਸੀ, ਇੱਕੋ ਦਮ ਨਿਕਲ ਕੇ ਆਇਆ ਝਾੜੀਆਂ ਜੀ। ਉਹਨੇ ਜੀ ਜੋ ਡਾਂਗ ਮਾਰਨ ਲੱਗਿਆ ਜੀ, ਜਿਹੜਾ ਬਾਈ ਇਹ ਪਵਨ ਮੁੰਡਾ ਮੇਰੇ ਨਾਲ ਸੀਗਾ ਜੀ, ਇਹਨੇ ਨਾ ਜੀ ਉਹਦੇ ਕੰਨੀ ਹੈਲਮਟ ਕਰਤਾ ਜੀ। ਜਦੋਂ ਹੈਲਮਟ ਕਰਤਾ, ਉਹ ਮੋਟਰਸਾਈਕਲ ਅਸੀਂ ਘਬਰਾ ਗਏ, ਮੋਟਰਸਾਈਕਲ ਇੱਕੋ ਦਮ ਹੱਥੋਂ ਉਹਦੇ ਵਿੱਚ ਵੱਜਿਆ ਜਾਲ ਦੇ। ਉਹ ਮੁੜ ਕੇ ਸਾਨੂੰ ਕੁੱਟਣ ਪੈ ਗਏ, ਉਹ ਸਾਥੋਂ ਸਮਾਨ ਖੋਹਣ ਪੈ ਗਏ ਜੀ, ਸਾਨੂੰ ਲੁੱਟ ਖੋਹ ਕਰਨ ਪੈ ਗਏ ਸਾਡੀ। ਅਸੀਂ ਉਹਨਾਂ ਨਾਲ ਪੂਰਾ ਘੁਲੇ ਆ 5-10 ਮਿੰਟ ਜੀ, ਠੀਕ ਹੈ ਜੀ। ਮੁੜ ਕੇ ਜਦੋਂ ਅਸੀਂ ਉਹਨਾਂ ਤੋਂ ਘੁਲ ਕੇ ਉਹਨਾਂ ਨਾਲ ਅਸੀਂ ਮੂਹਰੇ ਭੱਜ ਲਏ ਉਹਨਾਂ ਦੇ, ਅਸੀਂ ਪਰਲੇ ਪਾਸੇ ਟੱਪ ਕੇ ਵਾਹਨ ਦੇ ਵਿੱਚ ਵੜ ਗਏ ਜੀ, ਉਹ ਸਾਡਾ ਮੋਟਰਸਾਈਕਲ ਲੈ ਕੇ ਭੱਜ ਗਏ।
ਸਮਾਨ ਵੀ ਕੋਈ
ਸਮਾਨ ਸਾਡਾ ਜੀ ਉਹਦੇ ਬੈਗ ਬੰਨੇ ਹੋਏ ਸੀ, ਸਾਡੇ ਕੱਪੜੇ ਲੀੜੇ ਸੀ ਵਿੱਚ ਜੀ, ਦੋ ਬੈਗ ਸੀਗੇ ਜੀ ਉੱਤੇ, ਤੇ ਸਾਡੀ ਨਗਦੀ ਸੀ ਉਹਦੇ 'ਚ ਜੀ, ਸਾਡੇ ATM card ਸੀਗੇ ਜੀ, ਤੇ ਮੋਟਰਸਾਈਕਲ ਦੇ ਕਾਗਜ਼ ਪੱਤਰ ਸਾਰਾ ਕੁਝ ਵਿੱਚ ਹੀ ਸੀ।
ਦੋ ਬੈਗ ਹੈ ਜੀ ਸਾਡੇ।
ਇੱਕ ਮੋਟਰਸਾਈਕਲ ਸੱਟਾਂ ਜੀ ਆ ਮੇਰੇ ਹੱਥ ਜੀ, ਉਂਗਲ, ਇੱਕ ਤਾਂ ਮੇਰੀ ਉਂਗਲ ਵੱਢੀ ਗਈ ਜੀ, ਇੱਕ ਉਂਗਲ ਮੇਰੀ ਕੱਟ ਲੱਗ ਗਿਆ ਜੀ, ਟਾਂਕੇ ਲੱਗਿਆ ਜੀ ਮੇਰੇ ਹੱਥ ਤੇ ਜੀ।
ਤੁਹਾਡੇ ਸੱਟਾਂ ਸੁੱਟਾਂ ਵੀ ਵੱਜੀ ਕਾਫੀ? ਨਾਲ ਦੇ ਮੁੰਡੇ ਦੇ ਵੀ?
ਨਾਲ ਦੇ ਮੁੰਡੇ ਦੇ ਪੱਟ ਤੇ ਸੱਟ ਆ ਜੀ।
ਹਾਂਜੀ, ਮੇਰੇ ਹੱਥ ਪੈਰਾਂ ਤੇ ਹੈ ਜੀ, ਆਹ ਪੱਟ ਤੇ ਜੀ, ਇੱਥੋਂ ਆਹ ਸਾਰਾ ਦੁਖੀ ਹੈ ਲੱਤ ਤੇ ਬਾਕੀ ਝਰੀਟਾਂ ਜੀ।
ਕਿੰਨੇ ਜਣੇ ਸੀ ਉਹ?
ਤਿੰਨ ਜਣੇ ਸੀਗੇ ਸਰ।
ਤੇ ਤੁਸੀਂ ਜਦੋਂ ਤੁਹਾਨੂੰ ਰੋਕਿਆ ਉਦੋਂ ਤੁਸੀਂ ਇਕੱਲੇ ਸੀ ਕਿ ਤੁਹਾਡੇ ਨਾਲ ਜਿਹੜੇ ਬੰਦੇ ਸੀ ਕਾਬੂ?
ਨਹੀਂ, ਅਸੀਂ ਦੋਨੇ ਆ ਰਹੇ ਸੀ ਇੱਕ ਮੁੰਡੇ, ਜੇ ਇਕੱਠੇ ਹੁੰਦੇ ਜੀ ਫਿਰ ਤਾਂ ਨਹੀਂ ਹੁੰਦੀ ਸੀ।
ਨਹੀਂ, ਦੋ ਬਾਕੀ ਪਿੱਛੇ ਤੇ ਬਾਕੀ ਪਿੱਛੇ?
ਬਾਕੀ ਪਿੱਛੇ ਸੀਗੇ ਜੀ, ਕੋਈ ਅੱਗੇ ਸੀਗੇ ਦੋ ਮੋਟਰਸਾਈਕਲ ਤੋਂ।
ਪਿੱਛੇ ਕਿੰਨੇ ਕੋਈ ਦਾ ਟਾਈਮ?
3 ਵਜੇ ਦਾ ਟਾਈਮ ਹੈ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਸੰਜੀਵ ਕੁਮਾਰ ਹੈ ਜੀ।
ਬਾਈ ਜੀ, ਕਿੱਥੋਂ ਤੁਸੀਂ ਰਵਾਨਾ ਹੋਏ ਸੀਗੇ ਔਰ ਕਿੱਥੇ ਜਾਣਾ ਸੀ?
ਅਸੀਂ ਜੀਦਾ ਤੋਂ ਅਮਰਨਾਥ ਜਾਣਾ ਸੀਗਾ ਜੀ।
ਕਿੰਨੇ ਜਾਣੇ ਸੀਗੇ?
20 22 ਜਣਾਂ ਦਾ ਜਥਾ ਸੀਗਾ ਜੀ।
ਅੱਛਾ ਜੀ, ਮੋਟਰਸਾਈਕਲਾਂ ਤੇ ਚੱਲੇ ਸੀ?
ਹਾਂ, ਮੋਟਰਸਾਈਕਲਾਂ ਤੇ ਸੀ ਜੀ।
ਤੇ ਹੁਣ ਘਟਨਾ ਕੀ ਵਾਪਰੀ ਤੁਹਾਡੇ ਨਾਲ?
ਅਸੀਂ ਕੁਝ ਆਦਮੀ ਅੱਗੇ ਸੀਗੇ ਜੀ। ਚਹਿਲਾਂ ਵਾਲੇ ਪੁਲ ਕੋਲ ਇੱਕ ਬੰਦਾ ਆਇਆ, ਉਹਨੇ ਸਾਡੇ ਪਹਿਲਾਂ ਮਾਰਿਆ। ਅਸੀਂ ਸੰਭਲ ਗਏ ਜੀ। ਅਸੀਂ ਪਿੱਛੇ ਫੋਨ ਕਰਤਾ, ਉਹ ਕੁਝ ਬੰਦੇ ਪਿੱਛੇ ਰੁਕ ਗਏ। ਇਹ ਜਿਹੜੇ ਨਾਲ ਹੋਰ ਘਟਨਾ ਵਾਪਰੀ, ਇਹ ਮੋਟਰਸਾਈਕਲ ਵਿਚਾਲੇ ਸੀਗਾ, ਉਹਨਾਂ ਨਾਲ ਕੁੱਟਮਾਰ ਕਰਕੇ ਨਾਲੇ ਉਹਨਾਂ ਤੋਂ ਮੋਟਰਸਾਈਕਲ ਖੋਹ ਕੇ ਲੈ ਗਏ ਜੀ।
ਸੱਟਾਂ ਸੁੱਟਾਂ ਵੀ ਮਾਰੀਆਂ ਉਹਨਾਂ ਦੇ?
ਸੱਟਾਂ ਮਾਰੀਆਂ ਜੀ, ਹਾਂਜੀ, ਉਹਨਾਂ ਦੇ।
ਕੀ ਔਰ ਖੋਇਆ ਕੀ ਉਹਨੂੰ ਬੰਦਾ ਜੀ?
ਮੋਟਰਸਾਈਕਲ ਖੋਹ ਕੇ ਲੈ ਗਏ ਜੀ।
ਪੈਸੇ ਸੀਗੇ ਜੀ?
ਬੈਗ ਸੀਗੇ ਦੋ ਜੀ, ਉਹਨਾਂ ਵਿੱਚ ATM ਸੀਗਾ ਤੇ ਆਪਣੇ ਕੁਛ ਪੈਸੇ ਸੀਗੇ ਜੀ।
ਜਿਹੜੇ ਬੰਦੇ ਦੇ ਸੱਟਾਂ ਵੱਜੀਆਂ, ਉਹ ਕਿੱਥੋਂ ਦਾ ਰਹਿਣ ਵਾਲਾ?
ਉਹ ਜੀਦੇ ਦਾ ਜੀ ਇੱਕ, ਇੱਕ ਨੱਥਾ ਸਿੰਘ ਵਾਲੇ ਕੋਠਿਆਂ ਦਾ ਜੀ।
ਕਿੰਨੀਆਂ ਕੁ ਸੱਟਾਂ ਵੱਜੀਆਂ ਨੇ?
ਸੱਟਾਂ ਇੱਕ ਦੇ ਤਾਂ ਟਾਂਕੇ ਲੱਗੇ ਜੀ ਹੱਥ ਤੇ, ਤੇ ਇੱਕ ਉਂਗਲ ਤੇ ਕੱਟੀ ਗਈ ਥੋੜੀ ਜੀ, ਤੇ ਦੂਜੇ ਦੇ ਸੱਟਾਂ ਵੀ ਹੈਗੀਆਂ ਕਾਫੀ।
ਹੁਣ ਤੁਸੀਂ ਕੋਈ ਪੁਲਿਸ ਨੂੰ ਕੰਪਲੇਂਟ ਕੀਤੀ ਇਸ ਚੀਜ਼ ਦੀ?
ਹਾਂਜੀ, ਇਹ ਕੀਤੀ ਹੈ ਜੀ। 112 ਨੰਬਰ ਤੇ ਵੀ ਕੰਪਲੇਂਟ ਕੀਤੀ ਸੀਗੀ ਜੀ, ਤੇ ਇੱਥੇ ਹੁਣ ਸਦਰ ਥਾਣੇ 'ਚ ਵੀ ਕੀਤੀ ਹੈ ਜੀ।
ਕੀ ਨਾਂ ਤੁਹਾਡਾ?
ਕੇਵਲ ਸਿੰਘ ਜੀ।
ਕੇਵਲ ਸਿੰਘ ਜੀ, ਜਿਹੜੀ ਇਹ ਤੁਹਾਡੇ ਨਾਲ ਘਟਨਾ ਵਾਪਰੀ ਹੈ, ਕੀ ਕਹੋਗੇ ਇਸ ਨੂੰ ਲੈ ਕੇ?
ਅਸੀਂ ਤਾਂ ਇਹੀ ਕਹਾਂਗੇ ਜੀ, ਜਿਹੜੀ ਇਹ ਸਾਡੇ ਨਾਲ ਬਹੁਤ ਮਾੜੀ ਹੋਈ ਹੈਗੀ। ਐਂ ਤਾਂ ਹੁਣ ਆਮ ਯਾਤਰੀ ਨਿੱਤ ਹੀ ਜਾਂਦੇ ਹੈਗੇ, ਜੇ ਐਂ ਵਾਰਦਾਤਾਂ ਹੁੰਦੀਆਂ ਰਹੀਆਂ, ਪ੍ਰਸ਼ਾਸਨ ਨੇ ਕੋਈ ਗੌਰ ਨਾ ਕਰੀ, ਤਾਂ ਇਸ ਤੇ ਫਿਰ ਬਹੁਤ ਮਾੜੀ ਗੱਲ ਆ ਗਈ ਨਾ, ਪ੍ਰਸ਼ਾਸਨ ਵਾਸਤੇ ਬਹੁਤ ਮਾੜੀ ਗੱਲ ਆ।
ਪੁਲਿਸ ਵੱਲੋਂ ਕੋਈ ਸਹਿਯੋਗ ਦਿੱਤਾ ਜਾ ਰਿਹਾ ਤੁਹਾਨੂੰ?
ਪੁਲਿਸ ਨੂੰ ਜੀ ਹੁਣ ਤਾਂ ਅਸੀਂ ਕੰਪਲੀਟ ਲਿਖਾਈ ਹੈ, ਇਸ ਤੋਂ ਬਾਅਦ ਦੇਖਦੇ ਹਾਂ ਕੀ ਕਾਰਵਾਈ ਕਰਦੀ ਹੈ ਪੁਲਿਸ।
ਜਿਹੜੇ ਵਿਅਕਤੀ ਵੱਲੋਂ ਲੁੱਟ ਕੀਤੀ, ਕਿੰਨੇ ਜਾਣੇ ਸੀ ਔਰ ਕਾਹਦੇ ਤੇ ਸੀ ਉਹ, ਪਤਾ ਲੱਗਾ?
ਉਹ ਤਿੰਨ ਜਾਣੇ ਸੀਗੇ ਜੀ, ਲੁਕੇ ਬੈਠੇ ਸੀ ਝਾੜੀਆਂ ਝਾੜੀਆਂ ਤੋਂ, ਸੋਟੀਆਂ ਸੀਗੀਆਂ ਉਹਨਾਂ ਕੋਲ, ਦਾਅ ਸੀਗਾ ਜੀ, ਉਹ ਲੈ ਕੇ ਮੂਹਰੇ ਹੋਏ ਸਾਡੇ ਮੋਟਰਸਾਈਕਲਾਂ ਦੇ ਜੀ। ਹਾਂਜੀ।
ਜੇ ਤੁਸੀਂ ਇਕੱਠੇ ਹੁੰਦੇ, ਹੋਰ ਵੀ ਕੋਈ ਨੁਕਸਾਨ ਕਰ ਸਕਦੇ ਸੀ, ਜੇ ਹੋਰ ਵੀ ਨਾਲ
ਇਹ ਤਾਂ ਜੀ ਹੁਣ ਕੁਦਰਤ ਨੂੰ ਪਤਾ ਵੀ ਜ਼ਿਆਦਾ ਨੁਕਸਾਨ ਹੁੰਦਾ ਜਾਂ ਉਹਨਾਂ ਦੇ ਵੱਜਦੀਆਂ ਜਾਂ ਸਾਡੇ ਵੱਜਦੀਆਂ, ਫਿਰ ਲੜਾਈ ਵੀ ਹੋ ਸਕਦੀ ਸੀ। ਸਾਡੇ ਇੱਕ ਮੋਟਰਸਾਈਕਲ ਦੇ ਜਦੋਂ ਉਹਨਾਂ ਨੇ ਮਾਰੀ ਹੈਗੀ, ਉਹ ਮੋਟਰਸਾਈਕਲ ਡਿੱਗ ਗਿਆ ਗਾ ਜੀ। ਉਹਨਾਂ ਨੇ ਫਿਰ ਸੋਟੀਆਂ ਮਾਰ ਕੇ ਜਦੋਂ ਉਹਨਾਂ ਦੇ ਇੱਕ ਉਂਗਲ ਕੱਟੀ ਗਈ ਤੇ ਇੱਕ ਦੇ ਊਂ ਸੱਟਾਂ ਹੋ ਗਈਆਂ ਜੀ, ਤੇ ਉਹ ਮੋਟਰਸਾਈਕਲ ਲੈ ਕੇ ਭੱਜ ਗਏ ਜੀ, ਉਹ ਬੇਹੋਸ਼ ਹੋ ਗਏ ਜੀ। ਅਸੀਂ ਜਾ ਕੇ ਇਹਨਾਂ ਨੂੰ ਸਰਕਾਰੀ ਹਸਪਤਾਲ ਚ ਲੈ ਕੇ ਆਂਦਾ ਜੀ। ਹਾਂਜੀ, ਉੱਥੋਂ ਹੁਣ ਡਾਕਟਰ ਨੇ ਵੀ ਕਹਿੰਦੇ ਅਸੀਂ ਰੁੱਕਾ ਭੇਜਾਂਗੇ, ਦੇਖੋ ਕੀ ਬਣਦਾ।
ਇਹ ਨਾ ਜੀ ਅਜੇ ਕੁਮਾਰ ਪੁੱਤਰ ਰਜੇਸ਼ ਕੁਮਾਰ, ਵਾਸੀ ਜੀਦਾ, ਜ਼ਿਲ੍ਹਾ ਬਠਿੰਡਾ, ਪਵਨ ਕੁਮਾਰ ਪੁੱਤਰ ਰਾਮ ਪ੍ਰਕਾਸ਼, ਵਾਸੀ ਪਿੰਡ ਕੋਠੇ ਨੱਥਾ ਸਿੰਘ ਵਾਲੇ। ਇਹ ਆਪਣੇ 11 ਮੋਟਰਸਾਈਕਲਾਂ ਤੇ ਸਵਾਰ ਹੋ ਕੇ 22 ਜਾਣੇ ਜਥੇ ਦੇ ਰੂਪ 'ਚ ਅਮਰਨਾਥ ਯਾਤਰਾ ਤੇ ਮੱਥਾ ਟੇਕਣ ਜਾ ਰਹੇ ਸੀ ਤੇ ਕਰੀਬ 2 ਵਜੇ ਇਹ ਆਪਣੇ ਉਤੋਂ ਗੋਨਿਆਣਾ ਮੰਡੀ ਤੋਂ ਚੱਲੇ ਆ ਜੀ। ਜਦੋਂ ਇਹ ਕਰੀਬ 3 ਕੁ ਵਜੇ ਸੇਮ ਨਾਲਾ ਪੈਂਦਾ ਜੀ ਇੱਕ ਸਰਦਾਰ ਢਾਬਾ ਦੇ ਨੇੜੇ ਪਿੰਡ ਚਹਿਲ ਦੇ ਰਕਬੇ 'ਚ, ਉੱਥੇ ਜਦੋਂ ਪਹੁੰਚੇ ਤਾਂ ਉੱਥੇ ਤਿੰਨ ਵਿਅਕਤੀਆਂ ਨੇ ਇਹਨਾਂ ਤੇ ਹਮਲਾ ਕੀਤਾ। ਸਮਾਨ ਖੋਹਣ ਦੀ ਵੈਸੇ ਉਹਨਾਂ ਦੀ ਨੇਚਰ ਸੀਗੀ, ਪਰ ਜਦੋਂ ਇਹ ਹੱਥੋਂ ਪਾਈ ਹੋ ਗਏ ਤਾਂ ਇਹਨਾਂ ਦਾ ਉਹ ਮੋਟਰਸਾਈਕਲ ਵੀ ਲੈ ਗਏ ਤੇ ਨਾਲ ਇੱਕ ਬੈਗ ਆ ਪੈਸਿਆਂ ਵਾਲਾ, ਉਹ ਲੈ ਗਏ ਜੀ। ਤੇ ਅਸੀਂ ਹੁਣ CCTV ਕੈਮਰੇ ਵੇਖ ਕੇ ਤੇ ਮਤਲਬ ਇਹਨਾਂ ਦੇ ਜੋ ਕਾਰਵਾਈ ਬਣਦੀ ਹੈ, ਕਾਰਵਾਈ ਕਰਕੇ ਤੇ ਬੰਦਿਆਂ ਨੂੰ ਜਲਦੀ ਤੋਂ ਜਲਦੀ ਟਰੇਸ ਕਰਕੇ ਇਹਨਾਂ ਨੂੰ ਇਨਸਾਫ ਦਿਵਾਉਣਾ।
ਸਰ, ਜੇ ਵਿਅਕਤੀਆਂ ਨੇ ਵੱਲੋਂ ਹਮਲਾ ਕੀਤਾ ਗਿਆ, ਉਹਨਾਂ ਮੁੰਡਿਆਂ ਦੇ ਸੱਟਾਂ ਸੁੱਟਾਂ ਵੀ ਮਾਰੀਆਂ, ਕਿੰਨੀਆਂ ਕੁ ਸੱਟਾਂ ਵੱਜੀਆਂ ਉਹਨਾਂ ਨੂੰ?
ਉਹਨਾਂ ਦੇ ਜੀ ਇੱਕ ਮੁੰਡੇ ਦੇ ਹੱਥ ਤੇ ਆ ਤੇ ਇੱਕ ਤੇ ਬਾਂਹ ਤੇ ਸੱਟ ਹੈ ਤੇ ਅਗਲੀ ਕਾਰਵਾਈ ਅਸੀਂ ਕਰ ਰਹੇ ਹਾਂ। ਜਲਦੀ ਇਹ ਬੰਦੇ ਟਰੇਸ ਕਰਕੇ ਤੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਾਂਗੇ।
ਸਰ, ਇੱਕ ਕੋਈ ਕੋਈ ਸੀਸੀਟੀਵੀ ਵੀ ਇੱਕ ਸਾਹਮਣੇ ਆਈ ਹੈ ਪੁਰਾਣੀ, ਹੋ ਸਕਦਾ ਕਿ ਉਹ ਪਛਾਣ ਮੁੰਡੇ ਕਰ ਰਹੇ ਕਿ ਸ਼ਾਇਦ ਉਹੀ ਹੋ ਸਕਦੇ ਮੁੰਡੇ?
ਹਾਂਜੀ, ਜੇ ਉਹੀ ਲੜਕੇ ਹੋਏ ਤਾਂ ਇਹਨਾਂ ਨੂੰ ਅਸੀਂ ਉਹ ਸੀਸੀਟੀਵੀ ਕੈਮਰਾ ਫੋਟੋ ਦਿਖਾ ਰਹੇ ਹਾਂ। ਫੋਟੋ 'ਚ ਪੈਟਰੋਲ ਪੰਪ ਹੈਗਾ, ਐਚਪੀ ਪੈਟਰੋਲ ਪੰਪ ਨੇੜੇ ਚਹਿਲ ਪੁਲ ਦੇ, ਤੇ ਉੱਥੋਂ ਅਸੀਂ ਸੀਸੀਟੀਵੀ ਉਹ ਲੈ ਲਈਆਂ ਕਲਿੱਪਸ, ਉਹ ਇਹਨਾਂ ਨੂੰ ਦਿਖਾ ਕੇ ਚੈੱਕ ਕਰਾ ਰਹੇ ਹਾਂ। ਜੇ ਪਛਾਣ ਕਰਦੇ ਤਾਂ ਉਹਨਾਂ ਬੰਦਿਆਂ ਨੂੰ ਟਰੇਸ ਕਰਕੇ ਜਲਦੀ ਇਹ ਜਿਹੜਾ ਕਾਰਵਾਈ ਕੀਤੀ ਜਾਵੇ।